ਉਹ ਸਾਰਾ ਤੇ ਬੰਦੇ ਵੀ ਖੋਲਣ ਦੇ ਬੰਦੇ ਉਹ ਰੋਡ ਖੋਲਣ ਨਹੀਂ ਜੋ ਫੈਸਲ ਰੋਡ ਨਹੀਂ ਬੋਲ ਪੰਜਾਬੀ <laughs> ਕਲੋਨੀ ਆ ਇੱਕ ਜੈਨ ਕਲੋਨੀ ਤੇ ਭਾਗਿਆ ਹੋਮ ਇਹ ਬੰਦ ਕਲੋਨੀ ਆ ਇਸ ਦੀ ਬੈਕ ਸਾਈਡ ਤੇ ਕਿਸੇ ਕਲੋਨਾਈਜ਼ਰ ਨੇ ਇੱਕ ਪ੍ਰਾਪਰਟੀ ਖਰੀਦੀ 15 ਏਕੜ ਉਹਨੂੰ ਸਿੱਧਾ ਰਾਹ ਕੋਈ ਨਹੀਂ ਲੱਗਦਾ ਸੀ ਉਹਨੂੰ ਰਾਹ ਸਦਾ ਦਿਨ ਦੀ ਖਾਤਰ ਸਰਕਾਰ ਤੇ ਸਰਕਾਰ ਦੇ ਨਮਾਇੰਦਿਆਂ ਨੇ ਉਹਦੇ ਨਾਲ ਕੋਈ ਕਮਿਟਮੈਂਟ ਕਰ ਲਈ ਹੋਣੀ ਆ ਔਰ ਉਹ ਕਮਿਟਮੈਂਟ ਪੂਰਾਉਣ ਦੀ ਖਾਤਰ ਉਹਨਾਂ ਨੂੰ ਰਾਹ ਦੇ ਰਹੇ ਨੇ ਤਾਂ ਜੋ ਉਹਦਾ ਬੈਨੀਫਿਟ ਹੋਵੇ ਉਹਦਾ ਰੇਟ ਵਧੇ ਤੇ ਉਹਦੇ ਰੇਟ ਦੇ ਵਿੱਚੋਂ ਕੋਈ ਨਾ ਕੋਈ ਇਹਨਾਂ ਨੂੰ ਫਾਇਦਾ ਹੋਵੇ اور کوئی گل نہیں کم دے ڈیوٹی آ رہے اور کام نہیں کرنا جائج پیسے کٹے کرنے ریڑھیاں تو فٹیا تو رجسٹری دے قبضے تو ایتاں دے کم کر کے اپنا کر اپنی جیبا پر کی کوشش کر رہے ہیں جو چنی ہوئی ہے سرکار نے سریڑی آپ

ਰੋਡ ਨਹੀਂ ਹੈ ਰੋਡ ਸਿਰਫ ਕੱਢਿਆ ਜਾ ਰਿਹਾ ਇਹਨਾਂ ਨੇ ਕੀ ਕੀਤਾ ਫਾਰਮੈਲਟੀ ਪੂਰੀ ਕਰ ਲਈ ਲੈਕਮਾਂ ਮਾਰ ਲਾ ਲਿਆ ਮਿਊਸਪਲ ਕਾਰਪੋਰੇਸ਼ਨ ਦੀ ਜਿਹੜੀ ਡਿਊਟੀਆਂ ਲੋਕ ਦੇ ਕੋਲ ਟੈਂਗੂ ਨਾਲ ਮਰ ਰਹੇ ਗੰਦਾ ਪਾਣੀ ਪੀਣ ਲਈ ਮਜਬੂਰ ਨੇ ਸੜਕਾਂ ਟੁੱਟੀਆਂ ਪਈਆਂ ਨੇ ਹਾਂਜੀ ਜੋ ਡਿਊਟੀਆਂ ਕਾਰਪੋਰੇਸ਼ਨ ਦੀ ਹੁੰਦਾ ਤਾਂ ਕਰ ਨਹੀਂ ਹੋ ਪਾਰੀ ਗੰਦਗੀ ਦੇ ਢੇਰ ਲੱਗੇ ਨੇ ਥਾਂ-ਥਾਂ ਤੇ ਜਿਹੜਾ ਕੰਮ ਕਾਰਪੋਰੇਸ਼ਨ ਦਾ ਨਹੀਂ ਉਹ ਕਰ ਰਹੇ ਇਹ ਕਾਰਪੋਰੇਸ਼ਨ ਦਾ ਕੰਮ ਥੋੜਾ ਵੀ ਕਿਸੇ ਪ੍ਰਾਪਰਟੀ ਡੀਲਰ ਨੂੰ ਬੈਨੀਫਿਟ ਦੇਣਾ ਹੈ ਕਾਰਪੋਰੇਸ਼ਨ ਦਾ ਇੱਕ ਪ੍ਰਾਪਰਟੀ ਡੀਲਰ ਨੂੰ ਬੈਨੀਫਿਟ ਦੇਣ ਦੇ ਖਾਤਰ ਇਹ ਸਾਰਾ ਐਡਾ ਬਣਾ ਤਾਂ ਝਾਂਮ ਰਚਿਆ ਗਿਆ ਆ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ ਜਾਮ ਲੱਗਿਆ ਆਮ ਲੋਕ ਪਰੇਸ਼ਾਨ ਹੋ ਰਹੇ ਨੇ ਇਹ ਇੰਚਾਰੇ ਕਾਰੋਬਾਰ ਛੱਡ ਕੇ ਬੈਠੇ ਨੇ ਇਹ ਸਰਕਾਰ ਤੇ ਸਰਕਾਰ ਦੇ ਨੁਮਾਇੰਦਿਆਂ ਦੀ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸਾਰੇ ਸਾਹਮਣੇ ਦਿੱਖਦਾ ਸਰ ਪਿੱਛੇ ਕੋਈ ਕੁਝ ਬਹੁਤ ਸਮਾਜਿਕ ਨਿਕਰੇ ਦੀ ਜਿਹੜੇ ਲੋਕਾਂ ਤੇ ਨਿਯੋਗ ਕਰ ਰਹੇ ਨੇ ਇਹ ਦੀਵਾਰ ਤਾਂ ਹੀ ਐਸੀ ਨੌਬਤਾਂ ਕੰਤਿਆਂ ਮਾਰੀ ਜਾ ਰਹੀ ਹੋਦੀ ਹੈ ਮੇਰੇ ਨਾਲ ਸਾਡੇ ਸਭੀ ਕਰਾ ਦੇਖੋ ਇਹ ਤਾਂ ਬਹੁਤ ਕੁਝ ਕਰਨਗੇ ਲੱਗਣਾ ਪਰਚੇ ਜਿਹੜਾ ਪੌਲਿਸ ਡਿਪਾਰਟਮੈਂਟ ਆ ਜਿਨ੍ਹਾਂ ਨੇ ਸਵੇਰੇ ਇਲੀਗਲ ਕੰਮ ਕੀਤਾ ਤੇ ਕਾਰਪਛਾ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਲੋਕਾਂ ਦਾ ਥੋੜਾ ਪਰਚਾ ਲੋਕ ਤਾਂ ਮਜਬੂਰ ਨੇ ਉਹ ਤਾਂ ਮਜਬੂਰੀ ਨੂੰ ਬੈਠੇ ਆ ਉਹ ਕੋਈ ਖੁਸ਼ੀ ਨੂੰ ਤਰਾ ਬੈਠਾ ਕੰਮ ਛੱਡ ਕੇ ਉਹ ਤਾਂ ਇੱਕ ਆਪਣੀ ਮਜਬੂਰੀ ਆ ਹੁਣ ਜੇ ਨਹੀਂ ਉਹ ਕੰਮ ਇਹ ਕਰਦੇ ਤੇ ਉਹਨਾਂ ਦੀ ਕਲੋਨੀ ਦਾ ਪਹਾੜ ਤਾਰਾ ਜਾਣਾ ਜਿਹੜੀ ਪ੍ਰਾਪਰਟੀ ਆ ਇਹਨਾਂ ਦੀ ਇਹਨਾਂ ਦੀ ਜ਼ਮੀਨ ਇਹਨਾਂ ਦੇ ਪਲਾਟਾਂ ਦੀ ਕੀਮਤ ਘਟ ਜਾਣੀ ਆ ਔਰ ਨਾਲ ਦੀ ਨਾਲ ਇਹ ਤੇ ਇਹਨਾਂ ਮਾੜੇ ਅਨਸਰ ਇਸ ਕਰੋਨੀ ਦੇ ਵਿਚ ਆਉਣ ਲੱਗ ਜਾਣਗੇ ਜਿਨ੍ਹਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ ਸਰ ਅਸੀਂ 10 ਮਿੰਟ ਪਹਿਲੇ ਦੇਖੀ ਕਿ ਕੋਈ ਨਾ ਸੜੀ ਆਏ ਕਹਿੰਦੇ ਪਾਈਏ ਸੜੀਆਂ ਕੱਟ ਗਈਆਂ ਲੋਕਾਂ ਵੱਲੋਂ ਰੋਕਾ ਗਿਆ ਉਸ ਤੋਂ ਬਾਅਦ ਵਿਰੋਧ ਵੀ ਕੀਤਾ ਗਿਆ ਤੇ ਹਾਂ ਕਹਿੰਦਾ ਹੁਣ ਤਾਂ ਇੱਕ ਰਸਤਾ ਫਿਰ ਇੰਨਾ ਕ ਰਸਤਾ ਹੋ ਜਾਣਾ ਵੀ ਪਤਾ ਨਹੀਂ ਕਿਧਾ ਕੀ ਚੱਕਿਆ ਜਾਣਾ ਬਾਹਰ ਨਾ ਗੱਡੀ ਖੜ ਸਕੂਗੀ ਨਾ ਸਕੂਟਰ ਖੜ ਸਕਣਗੇ ਚੋਰੀਆਂ ਡਕੈਤੀਆਂ ਲੁੱਟਾਂ ਖੋਹਾਂ ਵੱਧ ਜਾਣਗੀਆਂ ਇਸ ਇਲਾਕੇ 'ਚ ਜਿਹੜਾ ਇਲਾਕਾ ਬੜਾ ਸਾਫ਼ ਸਾਫ਼ ਸੁਥਰਾ ਸੀ ਹਰੇ ਇੰਦਰ ਰੇ ਰਿਖੇ ਹੈ ਜੇ ਇਹਨਾਂ ਦੀ ਕੀ ਸਮਾਈ ਕੀਤੀ ਜਾਉਣੀ ਹੈ ਸਮਾਈ ਇਹਨਾਂ ਦੀ ਇਕਤਾ ਦੇ ਵਿੱਚ ਆ ਜੇ ਇਕੱਠੇ ਰਹਿਣਗੇ ਜੜਾਈ ਲੜ ਲੈਣਗੇ ਤੇ ਫਤਿਹ ਹੋ ਜਾਊਗਾ ਨਹੀਂ ਤਾਂ ਫਿਰ ਦੇਖੋ ਪਤਾ ਹੀ ਆਪਾਂ ਅਸੀਂ ਕਲੋਨੀ ਖਰੀਦੀ ਆ ਸਾਨੂੰ ਕਲੋਨੀ ਤੋਂ ਫਾਰ 5000 ਰੁਪਏ ਜਗ੍ਹਾ ਮਿਲਦੀ ਸੀ ਜਿਹੜੀ ਅਸੀਂ 20-25000 ਰੁਪਏ ਲੈ ਕੇ ਬੰਦ ਕਲੋਨੀ ਦੀ ਲਈ ਆ ਅੱਜ ਰਸਤੇ ਇਹਨਾਂ ਨੇ ਸਾਰੇ ਖੋਲ ਤੇ ਇੱਕ ਗੇਟ ਜੈਨ ਕਲੋਨੀ ਦਾ ਭਾਗਤਾ ਇੱਕ ਗਲੋਟ ਭਾਗੇ ਹੋਣ ਦਾ ਕਾਰ ਤੋੜਦਾ ਅੱਗੇ ਇਹਨਾਂ ਜਵਾਰ ਬਣੀ ਸੀ ਰਸਤਾ ਖੋਲਣ ਲਈ ਐ ਐਮਐਲਏ ਭੋਲੇ ਦੀ ਸ਼ਰਾਰਤ ਹੈਗੀ ਹੈ ਉਹਦਾ ਵਿੱਚ ਹਿੱਸਾ ਹੈਗਾ ਚੰਗਾ ਉਹ ਸਾਰੀ ਜਗ੍ਹਾ ਇੱਥੋਂ ਰੋਡ ਕੱਢ ਕੇ ਚੰਡੀਗੜ੍ਹ ਕੰਨ ਲੱਗੇ ਐ ਇਨਾਂ ਕੋ ਰਾਹ ਰੋਡ ਬਣਾਉਣ ਜੋ ਕੇ ਪੈਸੇ ਐ ਨਹੀਂ ਕਦਮ-ਕਦਮ ਤੇ ਘੋਟੇ-ਘੋਟੇ ਉੱਪਰ ਪਾਣੀ ਭਰ ਜਾਂਦਾ ਰਾਹ ਰੋਡ ਤੇ 30 ਸਾਲ ਜਿਹਨਾਂ ਕੋਲ ਪੈਸੇ ਨਿਕਲੇ ਨਹੀਂ ਹੈਗੇ ਇਹਨਾਂ ਕੋ ਰੋਡ ਬਣਾਉਣ ਲਈ ਪਿਆਸੀ ਟਿੱਪਰ ਖੜੇ ਐ ਉਹਦੋਂ ਪਿੱਛੋਂ ਦੀ ਫੇਰ ਸ਼ਰਾਰਤ ਕਰ ਰਹੇ ਐ ਦੂਸਰੇ ਪਾਸੇ ਸਵਾਸ ਚੀਜ ਜੋ ਇਹ ਅੰਕਲ ਜਿਹੜੇ ਟਿੱਪਰ ਖੜੇ ਇਹਨਾਂ ਦੇ ਮਾਲਕ ਨਾਲ ਗੱਲ ਬਾਤ ਕੀਤੀ ਤੁਹਾਨੂੰ ਕਿੰਨੇ ਵਿੱਚ ਦੇ ਸੀ ਤੇਜਿਆ ਸੀ ਕਾਰਪੋਰੇਸ਼ਨ ਨੇ ਭੇਜਿਆ ਐਮਐਲ ਬੋਲੇ ਨੇ ਭੇਜਿਆ ਹੋਰ ਕਿਹਨੇ ਭੇਜਣਾ ਬੋਲੇ ਦੀ ਵੀ ਪਿੱਛੇ ਜਗ੍ਹਾ ਹੈਗੀ ਔਰ ਰਸਤਾ ਲੈਣਾ ਚੰਦਾ ਸਾਨੂੰ ਜੀ ਜਬਰਦਸਤੀ ਰਸਤਾ ਸਾਹਲਾ ਸਟੇ ਲੈ ਆਇਆ ਹੋਇਆ ਜੀ ਅਸੀਂ ਸ਼ਰੇਦ ਖਾਤਾ ਫਿਰ ਆ ਭੱਜਣ ਲੱਗੇ ਸੀ ਅਸੀਂ ਅੱਗੇ ਫਿਰ ਸਕੂਟਰ ਲਾ ਕੇ ਗੱਡੀਆਂ ਰੋਕੀਆਂ ਸਾਰੀਆਂ ਸਾਰੀ ਗੱਡੀ ਤੁਸੀਂ ਰੋਕੀ ਗ੍ਰੋਕਤੀ ਨਹੀਂ ਪਸਾਰ ਕਰੀ ਨਹੀਂ ਕਲੋਨੀ ਸਾਰੀਆਂ ਨੇ ਰੋਕੀਆਂ ਜੀ ਮੈਂ ਇਕੱਲੇ ਵੀ ਨਹੀਂ ਰੋਕੀ ਸਾਰੀ ਦੀ ਗੱਲ ਕਰਦਾ ਨਹੀਂ ਇੱਥੇ ਪ੍ਰਸ਼ਾਸਨ ਕਰਿਆ ਉਹਨਾਂ ਨਾਲ ਗੱਲ ਕਰ ਕੀਤੀ ਕੋਈ ਪ੍ਰਸ਼ਾਸਨ ਖਾਲਦੀ ਨਹੀਂ ਹੁੰਦਾ ਆਇਆ ਨਹੀਂ ਕੋਈ ਪ੍ਰਸ਼ਾਸਨ ਖਾਲਦੀ ਨਹੀਂ ਹੁੰਦਾ ਆਇਆ ਹੀ ਕੋਈ ਨਹੀਂ ਛੇ ਫੋਨ ਕਰਤੇ ਭੋਲੇ ਨੂੰ ਬੋਲਾ ਨਹੀਂ ਪਹੁੰਚਿਆ ਕੋਈ ਨਹੀਂ ਮੱਚਾ ਫਿਰ ਫੋਨ ਕਿੱਥੇ ਆ ਗਿਆ ਫੋਨ ਬੁੱਕ ਮੈਂ ਕੀਤਾ ਜੀ ਹੋਰ ਪੈ ਗਿਆ ਉਹਨਾਂ ਵੱਲੋਂ ਹਾਂਜੀ ਉਠਾਇਆ ਗਿਆ ਜੀ ਉਹ ਕਹਿੰਦੇ ਜੀ ਮੈਂ ਆ ਰਿਹਾ ਜੀ ਆ ਰਿਹਾ ਇੰਜਰਵਾ ਤਕਸੀਮਾ ਕਰੀ ਜਾਂਦਾ ਕੰਮ ਕੋਈ ਨਹੀਂ ਕਰਦਾ ਜਦੋਂ ਕਿੰਨੇ ਸਮਾਂ ਕਾਲ ਕੀਤੀ ਗਈ ਵੱਡੇ ਵੱਲੋਂ 7:30 ਵਜੇ ਕੀਤੀ ਗਈ ਜੀ ਸਮਾਂ 2:00 10 ਤੋਂ 11 ਹੋ ਗਿਆ ਜੀ ਤੱਕ ਕੋਈ ਨਹੀਂ ਕੋਈ ਨਹੀਂ ਪਹੁੰਚਿਆ ਜੀ ਅਸੀਂ ਮੰਗ ਕਰਦੇ ਆ ਸਾਡੇ ਘੇੜ ਬਣਾ ਦੇਣ ਦੀਵਾਰ ਬਣਾ ਦੇਣ ਗੱਡੀਆਂ ਕੱਢ ਕੇ ਲੈ ਜਾਂਦੀ ਤੇ ਇੱਥੇ ਬੈਠੇ ਰੋਟੀ ਚਾਹ ਪਾਣੀ ਸਭ ਇੱਥੇ ਹੀ ਚੱਲੇਗਾ। ਅੱਗੇ ਹਾਲੇ ਨਹੀਂ ਹੋਏ ਅਗਲਾ ਸਟੇਪਰ ਬਸ ਸਾਡਾ ਸਟੇਪਰ ਵੀ ਬੈਠੇ ਨਹੀਂ ਗੇਰੋਟ ਵੀ ਖੁੱਲਣਗੇ। ਮੈਗਾ ਹੋਲੇ ਟੈਂਟ ਵੀ ਆ ਜਾਏਗਾ। ਸਭ ਨੂੰ ਲੱਗ ਜਾਏਗਾ ਗੱਡੀਆਂ ਖੜੀਆਂ ਇਹਨਾਂ ਦੀ ਤੇ ਉਹ ਸਾਡੀ ਗੇਟ ਬਣਾ ਦੇਵਗੇ। ਅਸੀਂ ਗੱਡੀਆਂ ਕੱਢ ਦਿਆਂਗੇ। ਮੇਰਾ ਨਾਮ ਜੀਮਾ ਹੈ। ਅਸੀਂ ਜੈਨ ਕਲੋਨੀ ਚ ਰਹਿੰਦੇ ਆ।

ਕਾਂ ਕੋਈ ਸਾਨੂੰ ਨੋਟਿਸ ਵਗੈਰਾ ਆਇਆ ਕਿ ਨਹੀਂ ਜੀ ਕੋਈ ਨੋਟਿਸ ਨਹੀਂ ਸਾਨੂੰ ਆਇਆ ਕਿਸੇ ਨੂੰ ਵੀ ਨਹੀਂ ਆਇਆ ਜੀ ਕਿਸੇ ਨੂੰ ਨਹੀਂ ਪਤਾ ਕੀ ਹੋਇਆ ਕਿਸ ਤਰ੍ਹਾਂ ਕਿਨੇ ਕਿੱਪਾ ਕਿੱਪਾ ਆ ਗਏ ਕਿਸ ਤਰ੍ਹਾਂ ਕੁਝ ਨਹੀਂ ਪਤਾ ਜੀ ਚੋਰਾ ਵਾਂਗ ਆਏ ਸੀ ਜੀ ਕੁਝ ਨਹੀਂ ਪਤਾ ਜੀ ਕੀ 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 ਕੀਤਾ ਤੇ ਕੀ ਨਹੀਂ ਕੀਤਾ ਨਾ ਬਟੇ ਬਟੇ ਰੋੜ ਰੋੜ ਦੀ ਗੱਲ ਕਰੀ ਇਹਨੇ ਸਾਬਤ ਤਾਂ ਨਹੀਂ ਨਹੀਂ ਨਵੀਂ ਸੜਕ ਦੀ ਸਿੱਤੀ ਬਣਾ ਰਹੇ ਨੇ ਇਹ ਵੀ ਐਮਐਲਏ ਸਾਹਿਬ ਨਾਲ ਬੱਤ نہ جاری رہی ہو گیٹ نہیں بند ہے پچھو بند نہیں ہوں اتنے بیٹھے ਜੀ ਸਾਡੀ ਹੈਗੀ ਜੈਨ ਕਲੋਨੀ ਪਾਗਮ ਸਵਾਸਤੀ ਕਨਪੇਉ ਜੀ ਪਹਿਲਾਂ ਤਾਂ ਇਹਨਾਂ ਨੇ ਬੰਦ ਕਰਕੇ ਕਲੋਨੀਆਂ ਸਾਨੂੰ ਕੱਟ ਦਿੱਤੀਆਂ ਤੇ ਵੇਚ ਦਿੱਤੀਆਂ ਉਦੋਂ 25-25000 ਰੁਪਏ ਜੇ ਇਹਦੇ ਬੈਕ ਸਾਈਡ ਬੰਦ ਤੋਂ ਪਿੱਛੇ ਚੱਲ ਜੀਏ ਇਹੀ ਕਲੋਨੀ ਦਾ ਭਾਅ ਪਿੱਛੇ 15000 ਆ 12000 10000 5000 ਆ 4000 ਆ 3000 ਉਹ ਬੈਕ ਸਾਈਡ ਦੇ ਨੇ ਜੀ ਇਹ ਸਿਰਫ ਬੰਦ ਕਰਕੇ 25000 ਨੂੰ ਤਾਂ ਇਹਨਾਂ ਨੇ ਵੇਚ ਲਈ ਕਿ ਇਹ ਬੰਦ ਹੈ ਜਿੰਨੇ ਵੀ ਇੱਥੇ ਇਸ ਏਰੀਆ ਦੇ ਰੈਂਟ ਦਸਨੀਕ ਨੇ ਚੰਗੇ ਜੋ ਕੋਈ ਦੁਕਾਨਦਾਰ ਹੈ ਕੋਈ ਬਿਜ਼ਨਸਮੈਨ ਹੈ ਕੋਈ ਫੈਕਟਰੀ ਵਾਲਾ ਹੈ ਉਹਨਾਂ ਸਾਰਿਆਂ ਦਾ ਜਿਹੜਾ ਆ ਉਹ ਇਸ ਏਰੀਆ ਨੂੰ ਨੇੜਤਾ ਕਰਕੇ ਉਹਨਾਂ ਨੇ ਇੱਥੇ ਰਹਿ ਸ਼ਾਮਣ ਵਾਲੀਆਂ ਨੇ ਹੁਣ ਹਰ ਬੰਦੇ ਨੇ ਕਰੋੜ ਸਵਾ ਕਰੋੜ ਡੇਢ ਕਰੋੜ ਲਾਇਆ ਹੋਇਆ ਉਹ ਹੁਣ ਜਾਊਗਾ ਕਿੱਥੇ ਜੇ ਇੱਥੇ ਸਨੇਚਿੰਗਾਂ ਵੱਧ ਜਾਣਗੀਆਂ ਚੋਰੀ ਚਗਰੀ ਵਾਜੂ ਅਜ ਤਾਂ ਇੱਕ ਵਲੈਟਡ ਕਲੋਨੀ ਹੈ ਚੱਲ ਮੇਰੇ ਕਹਿਣ ਦਾ ਮਤਲਬ ਹੈ ਜਿਹੜਾ ਗੇਟ ਟੋੜਿਆ ਗਿਆ ਤੁਹਾਡੀ ਕਲੋਨੀ ਨੂੰ ਤਾਂ ਰਸਤਾ ਕੱਢਣ ਦੀ ਜਿਹੜੀ ਪਿਛਲੀ ਪਿਛਲੀ ਕਲੋਨੀ ਨੂੰ ਸਲੋ ਕੀਤਾ ਜਾ ਰਿਹਾ ਸਰੇ ਪਿਛਲੀ ਕਲੋਨੀ ਦਾ ਰੇਟ ਵਧਾਣ ਵਾਸਤੇ ਸਿਕਿਉਰਿਟੀ ਪੋਹ ਜਾ ਰਿਹਾ ਪਤਾ ਕਿਵੇਂ ਕੱਟੀ ਕੀ ਹੋਇਆ ਕੀ ਨਹੀਂ ਲੇਕਿਨ ਉਹ ਕਲੋਨੀ ਅੱਜ ਦਾ ਭਾਅ ਉਹਦਾ 10 ਤੋਂ 15000 ਰਹੂਗਾ ਤੇ ਜੇ ਇਧਰ ਦੀ ਰੋਡ ਦੇ ਰਾਹ ਨਿਕਲਦਾ ਤੇ ਇਹੀ ਉਹਨਾਂ ਦਾ 30000 ਰੁਪਏ ਦਾ ਜਗ੍ਹਾ ਹੋ ਜਾਣੀ ਹੈ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੇ ਤੁਹਾਡੇ ਪ੍ਰਸ਼ਾਸਨ ਪਹੁੰਚੇ ਜੀ ਲੇਕਿਨ ਤੁਹਾਨੂੰ ਕੋਈ ਸੁਣ ਕੇ ਕੋਈ ਧਮਕੀ ਦੇ ਦਿੱਤੀ ਵੀ ਹੁਣ ਤੁਸੀਂ ਆਪਣਾ ਸੋਚ ਲਓ ਜੇ ਇਤਨੀ ਹੋਊਗਾ ਸਾਡੇ 500 ਬੰਦੇ ਤਾਂ ਜਿੰਨੇ 500 ਤੇ 500 ਨਾਲ ਖੜੇ ਆ ਸਾਰਿਆਂ ਦੇ ਪਰਚੇ ਦੇ ਦਰਨ ਫਿਰ ਇਹੀ ਹੋਊਗਾ ਜੀ ਮੰਗ ਹੀ ਕਰਦੇ ਸਾਡੀ ਮੰਗ ਤਾਂ ਇਹੀ ਹੈ ਜੀ ਜਿੱਦਾਂ ਇਹਨਾਂ ਨੇ ਕੋੜਿਆ ਫੇਰ ਸਾਡਾ ਗੇਟ ਚ ਘੋੜਾ ਤਾਂ ਲੋਮਸ ਕੰਡੀਸ਼ਨਸ ਸਰਕਾਰ ਸਾਨੂੰ ਕੋਈ ਆਰਡਰ ਦਿਖਾ ਦੇ ਅਸੀਂ ਚੁੱਪ ਕਰਕੇ ਆਪਣੇ ਘਰਾਂ ਚ ਬੈਏ ਨੇ ਗਲਤੀ ਸਾਡੀ ਅਸੀਂ ਆਪਣੀ ਮੰਨ ਲਾਂਗੇ ਜੈਨ ਕਲੋਨੀ ਰਾਹੋ ਰੋਡ ਲੁਧਿਆਣਾ ਜੀ ਪਾਗਿਆ ਹੋਮ ਸਵਾਸਤੀਕਨ ਕਲੇਵ ਇਹ ਤਿੰਨ ਕਲੋਨੀਆਂ ਪੈਂਦੀਆਂ ਜੀ ਅੰਦਰ ਨਗਰ ਨਿਗਮ ਦੇ ਅਧਿਕਾਰੀ ਵੀ ਪਹੁੰਚੇ ਹੋਣੇ ਨਗਰ ਨਿਗਮ ਨੇ ਸਵੇਰੇ ਤੋੜ ਕੇ ਜੀ ਸਵੇਰੇ 6 ਵਜੇ ਆਏ ਨੇ 6 ਵਜੇ ਆਏ ਨੇ ਹੋਰ ਕੇ ਚਲੇਗੇ ਨਹੀਂ ਜੀ ਅੱਜ ਤੋ ਸਫਾਈ ਗੰਦੀ ਜੀ ਫੇਰ ਲਾ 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 ਨਾ ਹੋਵੇ ਉਸ ਤੋਂ ਬਾਅਦ ਜੀ ਆਹ ਖੜੇ ਨੇ ਕਿੱਚੀ ਇੱਥੇ ਘੱਟੋ ਘੱਟ ਨਹੀਂ 50 ਟੱਪਰ ਰੇਤੇ ਦਾ ਪਰ ਇੱਧਰ ਖੜਾ ਅੰਦਰ ਕਲੋਨੀ ਦੇ ਵੀ ਖੜਾ ਕਲੋਨੀ ਦੇ ਜੇ ਸਟਰੀਟਾਂ ਦਾ ਨਾ ਹੋਇਆ ਸਰ ਬਿਲਕੁਲ ਰਹੇਗਾ ਜੀ ਇੱਥੇ ਰਹੇਗਾ ਅੱਜ ਅਸੀਂ ਇੱਥੇ ਬੈਠੇ ਆ ਕੱਲ ਨੂੰ ਅਸੀਂ ਹਾਈਵੇ ਤੇ ਬਹਿ ਜਾਗੇ ਸਾਨੂੰ ਤਾਂ ਆਪਣੇ ਮਜਬ ਇੱਕ 25000 ਰੁਪਏ ਗੱਜ ਵਾਲੀ ਜੇ ਤੁਸੀਂ ਇੱਕ ਆਮ ਇਨਸਾਨ ਕੋਈ ਵੀ ਲਾ ਲਓ ਇੱਕ ਕੋ 25000 ਰੁਪਏ ਦਾ ਜਗਾ ਲੈ ਰਿਹਾ ਉਹਦੀ 8000 ਰੁਪਏ ਹੋਰੀ ਦੁਆਰਾ ਸੇਫਟੀ ਵਾਲਾ ਸੇਫਟੀ ਵਾਈਜ਼ ਵਿੱਚ ਕਰੇ ਸਿਰਫ ਇੱਕ ਬੰਦ ਕਲੋਨੀ ਦੇ ਬੰਦਾ ਤਾਂ ਰਹਿੰਦਾ ਕਿ ਜਿੰਨੇ ਪਰਿਵਾਰ ਦੇ ਸਾਰੇ ਸੇਫ ਨੇ ਹੁਣ ਇੱਥੇ ਦਾ ਕਲੋਨੀਆ ਚ ਅਜੇ ਤੱਕ ਗੇਟਿਡ ਕਲੋਨੀ ਚ ਕਦੇ ਇੱਕ ਨਹੀਂ ਸਾਡੇ ਚੋਰੀ ਹੋ ਜਾਂਦੀ ਆ ਤੇ ਜਦੋਂ ਇਹ ਖੁੱਲ ਗਈ ਉਸ ਦਿਨ ਕੀ ਬਣੂਗਾ ਉਸ ਦਿਨ ਤਾਂ ਸ਼ਰੈਆਮ